ਮੇਰੇ ਪੁੱਤ ਦਾ, ਸਾਡੇ ਪੁੱਤ ਦਾ। ਤੇ ਵਾਹਿਗੁਰੂ ਮੇਰੇ ਪੁੱਤ ਨੂੰ ਲੰਮੀਆਂ ਉਮਰਾਂ ਬਖਸ਼ੇ, ਪਰਮਾਤਮਾ ਉਹਨੂੰ ਪੂਰੀਆਂ ਤਰੱਕੀਆਂ ਦੇਵੇ, ਹਰੇਕ ਕੰਮ ਦੇ ਵਿੱਚ ਖੁਸ਼ ਰਹੇ ਬੱਚਾ, ਕਿਉਂਕਿ ਮਾਂ-ਬਾਪ ਦੀਆਂ ਤਾਂ ਅਰਦਾਸਾਂ ਹੀ ਹੁੰਦੀਆਂ ਨੇ। ਆਪਾਂ ਬਾਕੀ ਗੁਰੂ ਦਾ ਹੱਥ ਉਹਦੇ ਸਿਰ ਤੇ ਰਹੇ, ਪਰਮਾਤਮਾ ਹਮੇਸ਼ਾ ਮਤਲਬ ਉਹਨੂੰ ਖੁਸ਼ ਰੱਖੇ ਜ਼ਿੰਦਗੀ ਦੇ ਵਿੱਚ। ਤੇ ਆਪਾਂ ਮਾਂ-ਬਾਪ ਤਾਂ ਇਹੀ ਚਾਹੁੰਦਾ ਹੁੰਦਾ ਨਾ, ਮੇਰੇ ਬੱਚੇ ਐਨ ਖੁਸ਼ ਰਹਿਣ, ਠੀਕ ਰਹਿਣ। ਤੇ ਪਹਿਲਾਂ ਬੇਟੀ ਦਾ ਜਨਮ ਦਿਨ ਲੰਘ ਕੇ ਹਟਿਆ, ਵਾਹਿਗੁਰੂ ਬੇਟੀ ਨੂੰ ਵੀ ਐਨ ਖੁਸ਼ ਰੱਖੇ ਪਰਮਾਤਮਾ, ਸਭ ਦੇ ਬੱਚਿਆਂ ਨੂੰ ਖੁਸ਼ ਰੱਖੇ ਵਾਹਿਗੁਰੂ, ਹਰੇਕ ਦੀ ਮਮਤਾ ਹੁੰਦੀ ਆ। ਦੂਜੀ ਅਰਦਾਸ ਕਰਨਾ ਹੈ ਆਪਾਂ ਜੀ ਰਾਜਵੀਰ ਵੀਰ ਜੀ ਦੇ ਰਾਜਵੀਰ ਜਵੰਦੇ ਬਾਰੇ, ਜਿੱਥੇ ਮੈਂ ਆਪਣੇ ਪੁੱਤ ਦੀ ਲੰਬੀ ਉਮਰ ਮੰਗਦੀ ਆ, ਵਧੀਆ ਤਰੱਕੀਆਂ ਕਹਿਣੀ ਆ, ਉਵੇਂ ਮੈਂ ਰਾਜਵੀਰ ਜਵੰਦੇ ਬਾਰੇ ਵੀ ਮਤਲਬ ਇਹੀ ਅਰਦਾਸ ਕਰਦੀ ਆ ਕਿ ਉਹ ਬੇਟੇ ਨੂੰ ਵੀ ਜਲਦੀ ਤੋਂ ਜਲਦੀ ਠੀਕ ਹੋਵੇ, ਉਹਨੂੰ ਵੀ ਪਰਮਾਤਮਾ ਮਤਲਬ ਖੁਸ਼ ਰੱਖੇ, ਉਹਨਾਂ ਦੇ ਪਰਿਵਾਰ ਦੇ ਵਿੱਚ ਜਲਦੀ ਤੋਂ ਜਲਦੀ ਆਵੇ, ਰਾਜਵੀਰ ਜਵੰਦਾ ਵੀ ਜਲਦੀ ਆਵੇ। ਜਿਵੇਂ ਮੈਂ ਆਪਣੇ ਬੱਚੇ ਦੀ ਅਰਦਾਸ ਕਰਦੀ ਹਾਂ ਕਿ ਮੇਰੇ ਬੱਚੇ ਨੂੰ ਲੰਬੀ ਉਮਰ ਤੰਦਰੁਸਤੀਆਂ ਦੇਵੇ ਪਰਮਾਤਮਾ, ਹੈ ਨਾ, ਉਵੇਂ ਹੀ ਮੈਂ ਰਾਜਵੀਰ ਜਵੰਦੇ ਬਾਰੇ ਵੀ ਕਰਦੀ ਹਾਂ। ਤੇ ਕਿਉਂਕਿ ਹਰੇਕ ਮਾਂ-ਬਾਪ ਨੂੰ ਆਪਣੇ ਧੀ ਪੁੱਤ ਬਹੁਤ ਜ਼ਿਆਦਾ ਪਿਆਰੇ ਹੁੰਦੇ ਨੇ ਸਾਰਿਆਂ ਨੂੰ ਇਹ, ਜਿਨ੍ਹਾਂ ਦੇ ਬੱਚਿਆਂ ਨੂੰ ਕਿਸੇ ਨੂੰ ਵੀ ਕੋਈ ਦੁੱਖ ਤਕਲੀਫ ਹੈ, ਪਰਮਾਤਮਾ ਕਦੇ ਵੀ ਆਪਣੇ ਉਹਦੇ ਮਾਂ-ਬਾਪ ਦੇ ਮੂਹਰੇ ਆਪਣੇ ਉਹਦੇ ਬੱਚੇ ਦਾ ਕੋਈ ਮਤਲਬ ਕੁਛ ਨਾ ਦੁਖੇ, ਕੋਈ ਕਿਸੇ ਬੱਚੇ ਨੂੰ ਮਤਲਬ ਤਕਲੀਫ ਨਾ ਆਵੇ ਮਾਂ-ਬਾਪ ਦੇ ਜਿਉਂਦੇ, ਕਿਉਂਕਿ ਮਾਂ-ਬਾਪ ਨੂੰ ਬਹੁਤ ਮੁਸ਼ਕਲ ਹੋ ਜਾਂਦੀ ਆ, ਕਿਉਂਕਿ ਧੀਆਂ ਪੁੱਤਾਂ ਤੋਂ ਪਿਆਰਾ ਕੁਛ ਨਹੀਂ ਹੁੰਦਾ ਹੈਗਾ। ਤੇ ਦੇਖੋ ਛੋਟੇ ਛੋਟੇ ਬੱਚੇ ਵਾਰ ਕੇ ਆਪਣੀ ਸਿੱਖੀ ਕਾਇਮ ਰੱਖੀ ਆ ਗੁਰੂ ਨੇ। ਤੇ ਆਪਾਂ ਅਰਦਾਸ ਆਪਣੇ ਲਈ ਕਿੰਨੀਆਂ ਜਾਨਾਂ ਦਿੱਤੀਆਂ ਨੇ, ਤੇ ਆਪਾਂ ਹੁਣ ਇਹਨਾਂ ਕੋਲੇ ਅਰਦਾਸ ਕਰਦੇ ਆਂ ਵੀ ਵਾਹਿਗੁਰੂ ਸਭ ਨੂੰ ਖੁਸ਼ ਰੱਖੀ, ਠੀਕ ਰੱਖੀ। ਇਹਨਾਂ ਨੇ ਆਪਣੇ ਵਿਚਾਰੇ ਨਿੱਕੀਆਂ ਜਿੰਦਾਂ ਨੇ ਆਪਣੇ ਉੱਪਰ ਇੰਨੇ ਕਸ਼ਟ ਲੈ ਕੇ, ਤੇ ਬਸ ਮੈਂ ਤਾਂ ਇਹੀ ਅਖੀਰ 'ਚ ਕਹਾਂਗੀ ਵੀ ਕਿਸੇ ਧੀ ਪੁੱਤ ਨੂੰ ਕੁਛ ਨਾ ਹੋਵੇ ਤੇ ਸਾਰੇ ਠੀਕ ਰਹਿਣ, ਐਨ ਪਰਮਾਤਮਾ ਸਭ ਦੀ ਲੰਬੀ ਉਮਰ ਕਰੇ, ਸਾਰੇ ਜਣੇ ਖੁਸ਼ ਰਹਿਣ। ਚਲੋ ਜੀ ਆਪਾਂ ਹੁਣ ਦੇਗ ਕਰਵਾਈਏ। ਵਾਹਿਗੁਰੂ ਜੀ ਚੜ੍ਹਦੀ ਕਲਾ ਰੱਖੇ ਜੀ ਸਭ ਨੂੰ, ਸੁੱਖ ਸ਼ਾਂਤੀ ਬਣੀ ਰਹੇ ਸਾਰਿਆਂ ਦੇ ਘਰਾਂ ਦੇ ਵਿੱਚ, ਐਨ ਠੀਕ ਠਾਕ ਰਹਿਣ।
ਲਓ ਜੀ, ਗੁਰੂ ਮਹਾਰਾਜ ਜੀ ਦੇਗ ਕਰਵਾ ਲਈ ਆਪਾਂ ਨੇ। ਵਾਹਿਗੁਰੂ ਜੀ ਸਭ ਨੂੰ ਤੰਦਰੁਸਤੀ ਦੇਵੀਂ, ਸੁੱਖ ਰੱਖੀ। ਲਓ ਵਾਹਿਗੁਰੂ ਜੀ ਤੰਦਰੁਸਤੀਆਂ ਬਖਸ਼ਿਓ ਜੀ। ਪਰਮਾਤਮਾ ਸਭ ਨੂੰ ਸੁੱਖ ਰੱਖੇ, ਸਭ ਦੇ ਬੱਚਿਆਂ ਦੀ ਲੰਮੀ ਉਮਰ ਕਰੇ ਜੀ।
ਜੇ ਸੁਖ ਦੇਹ ਤਾਂ ਤੁਝੈ ਅਰਾਧੀ, ਦੁਖ ਭੀ ਤੁਝ ਹੈ ਧਿਆਈ। ਕੋਈ ਆਣ ਮਿਲਾਵੇ ਮੇਰਾ ਪ੍ਰੀਤਮ, ਮੇਰਾ ਮੇਰਾ ਪ੍ਰੀਤਮ ਪਿਆਰ, ਮੇਰਾ ਪ੍ਰੀਤਮ ਪਿਆਰਾ, ਕੋਈ ਆਣ ਮਿਲਾਵੇ। ਦੁਖ ਵਿੱਚ ਸੁਖ ਮਨਾਈ, ਦੁਖ ਵਿੱਚ ਸੁਖ ਮਨਾਈ। ਦੇਖਣ ਕੈ ਤਾਈ, ਹਰ ਦੇਖਣ ਕੈ ਤਾਈ, ਦਰਸ਼ਨ ਹਰ ਦੇਖਣ ਕੈ ਤਾਈ। ਤਾਂ ਤੁਝੈ ਅਰਾਧੀ, ਦੁਖ ਭੀ ਤੁਝ ਹੈ ਧਿਆਈ।
ਜੇ ਸੁਖ।